ਸਾਡੀ ਜਿਹੜੀ ਸਰਕਾਰ ਆ, ਉਹਨਾਂ ਦੀ ਕਾਂਗਰਸ ਅਕਾਲੀਆਂ ਵਾਂਗੂ ਸਿਰਫ ਲਾਰੇ ਨਹੀਂਗੇ, ਇੱਕ ਮੈਨੀਫੈਸਟੋ ਵਿੱਚ ਲੋਲੀਪੌਪ ਨਹੀਂ ਦਿੱਤੇ ਜਾਂਦੇ। ਅਸੀਂ ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ।
ਅ, ਬਹੁਤ ਹੀ ਵਧੀਆ ਸਰਕਾਰ ਦਾ ਉਪਰਾਲਾ ਹੈ, ਲੋਕਾਂ ਨੂੰ ਸਹੂਲਤ ਮਿਲ ਰਹੀ ਹੈ। ਕੰਮ ਤਾਂ ਅਸੀਂ ਅੱਗੇ ਵੀ ਰੂਟੀਨ 'ਚ ਕਰਾਉਂਦੇ, ਪਰ ਇੱਕ ਟੇਬਲ ਤੇ ਸਾਰੇ ਕੰਮ ਇਹ ਹੋ ਰਹੇ ਹੈ। ਮੇਰੇ ਵਾਰਡ 'ਚ ਵੀ ਖੁਦ ਚੌਦਾਂ ਨੰਬਰ 'ਚ ਵੀ ਇਹ ਲੱਗਿਆ ਹੋਇਆ ਕੈਂਪ। ਲੋਕਾਂ ਦਾ ਨੀਲੇ ਕਾਰਡ ਜਿਹੜੇ ਕੱਟੇ ਗਏ ਸੀ ਜਾਂ ਹੋਰ ਸਹੂਲਤਾਂ ਸੀ, ਉਹ ਸਾਰੇ ਕੰਮ ਵਧੀਆ ਹੋ ਰਹੇ ਆ।
ਇਹ ਤਾਂ ਦੇਖੋ, ਸਰਕਾਰ ਨੇ ਵਧੀਆ ਕੰਮ ਕੀਤਾ, ਸ਼ਲਾਘਾਯੋਗ ਕੰਮ ਹੈ। ਬਾਕੀ ਜਿਹੜੇ ਸਾਡੇ ਇੱਥੇ ਐਮਐਲਏ ਸਾਹਿਬ ਹੈ, ਉਹਨਾਂ ਨੇ ਬਕਾਇਦਾ ਸਾਨੂੰ ਟੈਲੀਫੋਨ ਕਰਕੇ ਐਸਡੀਐਮ ਸਾਹਿਬ ਦੀ ਮੀਟਿੰਗ 'ਚ ਵੀ ਬੁਲਾਇਆ ਸੀਗਾ। ਉੱਥੇ ਸਾਨੂੰ ਉਹਨਾਂ ਨੇ ਕਿਹਾ ਵੀ ਆ ਤੁਸੀਂ ਆਪਦੇ ਆਪਦੇ ਵਾਰਡਾਂ ਦੇ ਵਿੱਚ ਵੀ ਇਹ ਕੈਂਪ ਲਗਾਓ। ਇੱਥੇ ਅਸੀਂ ਵੱਧ ਚੜ੍ਹ ਕੇ ਆਪਦਾ ਸਾਰਾ ਪਰਿਵਾਰ ਲੱਗੇ ਵੀ ਇੱਥੇ ਸੇਵਾ ਕਰ ਰਹੇ ਹਾਂ।
ਸਰਕਾਰ ਆਪ ਘਰ ਦੇ ਦੁਆਰ ਕਹਿ ਲਓ ਤੁਸੀਂ ਵੀ ਘਰੇ ਜਾ ਕੇ ਕੰਮ ਕਰਨ ਵਾਲੀ ਗੱਲ ਹੈ ਜੀ। ਹੁਣ ਤੇ ਇਹਦਾ ਦੇਖੋ ਪੈਨ ਕਾਰਡ ਨਹੀਂ ਹੋਇਆ, ਹੋਰ ਨਹੀਂ ਹੋਇਆ, ਲੋਕ ਖੱਜਲ ਖੁਆਰ ਹੋ ਰਹੇ ਸੀ।
ਸਰਕਾਰ, ਆਪ ਦੀ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਆਪ ਸਰਕਾਰ ਆਪਕੇ ਦੁਆਰ।
ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੇ ਤਹਿਤ ਜਗਰਾਉਂ ਸਿਵਲ ਪ੍ਰਸ਼ਾਸਨ ਵੱਲੋਂ ਜਗਰਾਉਂ ਸ਼ਹਿਰ ਦੇ ਤੇਈ ਵਾਰਡਾਂ ਦੇ ਵਿੱਚ ਸੁਵਿਧਾ ਕੈਂਪਾਂ ਦਾ ਆਯੋਜਨ ਕੀਤਾ ਗਿਆ ਤੇ ਸਰਕਾਰੀ ਸੁਵਿਧਾਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕੀਤੀ ਗਈ। ਇਹਨਾਂ ਕੈਂਪਾਂ ਦਾ ਜਗਰਾਉਂ ਸ਼ਹਿਰ ਵਾਸੀਆਂ ਵੱਲੋਂ ਵੀ ਵਿ- ਵਿਸ਼ੇਸ਼ ਲਾਹਾ ਲਿਆ ਗਿਆ। ਵੱਧ ਚੜ੍ਹ ਕੇ ਲੋਕ ਇਹਨਾਂ ਕੈਂਪਾਂ ਵਿੱਚ ਪਹੁੰਚੇ ਤੇ ਇਹਨਾਂ ਕੈਂਪਾਂ ਦੇ ਵਿੱਚ ਆਪਣੇ ਛੋਟੇ-ਮੋਟੇ ਜੋ ਵੀ ਕੰਮਕਾਰ ਸੀ, ਉਹਨਾਂ ਨੂੰ ਕਰਵਾਉਣ ਦੀ ਲੋਕਾਂ ਵੱਲੋਂ ਕੋਸ਼ਿਸ਼ ਕੀਤੀ ਗਈ ਤੇ ਕਈ ਲੋਕਾਂ ਦੇ ਕੰਮਕਾਰ ਮੌਕੇ ਤੇ ਹੋਏ ਵੀ। ਤੇ ਇਸ ਕੈਂਪਾਂ ਦੇ ਵਿੱਚ ਵਿਸ਼ੇਸ਼ ਗੱਲ ਵੇਖਣ ਨੂੰ ਇਹ ਮਿਲੀ ਕਿ ਕੁਝ ਕਾਂਗਰਸ ਪਾਰਟੀ ਦੇ ਕੌਂਸਲਰਾਂ ਵੱਲੋਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਯੋਜਿਤ ਕੀਤੀ ਗਈ ਇਸ ਮੁਹਿੰਮ ਆਪ ਦੀ ਸਰਕਾਰ ਆਪ ਦੇ ਦੁਆਰ ਦੀ ਸ਼ਲਾਘਾ ਕੀਤੀ ਗਈ ਤੇ ਸਰਕਾਰ ਨੂੰ ਅਪੀਲ ਵੀ ਕੀਤੀ ਗਈ ਕਿ ਅਜਿਹੇ ਕੰਮ ਆਉਣ ਵਾਲੇ ਸਮੇਂ 'ਚ ਵੀ ਭਗਵੰਤ ਮਾਨ ਸਰਕਾਰ ਨੂੰ ਲਗਾਉਣੇ ਚਾਹੀਦੇ ਨੇ, ਕਿਉਂਕਿ ਲੋਕਾਂ ਨੂੰ ਇਹਨਾਂ ਕੈਂਪਾਂ ਦੇ ਵਿੱਚ ਕਾਫੀ ਸੁਵਿਧਾਵਾਂ ਮਿਲਦੀਆਂ ਨੇ। ਆਓ ਜਾਣਦੇ ਹਾਂ ਕੀ ਹੈ ਇਹਨਾਂ ਕੈਂਪਾਂ ਦੀ ਵਿਸ਼ੇਸ਼ਤਾ ਤੇ ਕੀ ਕਹਿਣਾ ਹੈ ਮੌਕੇ ਤੇ ਮੌਜੂਦ ਅਧਿਕਾਰੀਆਂ, ਕੌਂਸਲਰਾਂ ਅਤੇ ਆਮ ਲੋਕਾਂ ਦਾ।
ਮਾਨ ਸਰਕਾਰ ਦਾ ਇਹ ਬਹੁਤ ਵਧੀਆ ਉੱਦਮ ਹੈਗਾ, ਆਪ ਦੀ ਸਰਕਾਰ ਆਪ ਦੇ ਦੁਆਰ। ਇੱਥੇ ਸਾਰੇ ਮਹਿਕਮੇ ਬੈਠੇ ਆ। ਮੈਂ ਇੱਥੇ ਤੇਰਾਂ ਚੌਦਾਂ ਨੰਬਰ ਵਾਰਡ ਦੇ ਵਿੱਚ ਜਗਰਾਉਂ ਅਸੀਂ ਚੈੱਕ ਕਰਨ ਆਏ ਆ। ਸਾਰੇ ਮਹਿਕਮੇ ਬੜਾ ਵਧੀਆ ਕੰਮ ਕਰ ਰਹੇ ਆ ਤੇ ਸਾਰੇ ਲੋਕ ਇਹਦਾ ਬਹੁਤ ਫਾਇਦਾ ਉਠਾ ਰਹੇ। ਇਸ ਕਰਕੇ ਜਿਹੜਾ ਇਹ ਬਹੁਤ ਸਾਰਥਕ ਕਦਮ ਆ ਤੇ ਮੈਂ ਲੋਕਾਂ ਨੂੰ ਵੀ ਵਧਾਈ ਦਿੰਦਾ ਤੇ ਸਰਕਾਰ ਨੂੰ ਵੀ ਅਸੀਂ ਵਧਾਈ ਦਿੰਦੇ ਆ ਵੀ ਇਹ ਬਹੁਤ ਵਧੀਆ ਸਾਰਥਕ ਕਦਮ ਆ ਤੇ ਲੋਕਾਂ ਦੇ ਕੰਮ ਇੱਥੇ ਘਰਾਂ ਦੇ ਆ ਕੇ, ਵਾਰਡਾਂ 'ਚ ਆ ਕੇ ਹੋ।
ਠੀਕ ਹੈ। ਇਹ ਬ- ਬਹੁਤ ਹੀ ਵਧੀਆ ਸਰਕਾਰ ਦਾ ਉਪਰਾਲਾ ਹੈ, ਲੋਕਾਂ ਨੂੰ ਸਹੂਲਤ ਮਿਲ ਰਹੀ ਹੈ। ਕੰਮ ਤਾਂ ਅਸੀਂ ਅੱਗੇ ਵੀ ਰੂਟੀਨ 'ਚ ਕਰਾਉਂਦੇ, ਪਰ ਇੱਕ ਟੇਬਲ ਤੇ ਸਾਰੇ ਕੰਮ ਇਹ ਹੋ ਰਹੇ ਹੈ। ਮੇਰੇ ਵਾਰਡ 'ਚ ਵੀ ਖੁਦ ਚੌਦਾਂ ਨੰਬਰ 'ਚ ਵੀ ਇਹ ਲੱਗਿਆ ਹੋਇਆ ਕੈਂਪ। ਲੋਕਾਂ ਦਾ ਨੀਲੇ ਕਾਰਡ ਜਿਹੜੇ ਕੱਟੇ ਗਏ ਸੀ ਜਾਂ ਹੋਰ ਸਹੂਲਤਾਂ ਸੀ, ਉਹ ਸਾਰੇ ਕੰਮ ਵਧੀਆ ਹੋ ਰਹੇ ਆ। ਮੈਂ ਤਾਂ ਇਹੀ ਰਿਕੁਐਸਟ ਕਰੂੰਗਾ ਵੀ ਇਹ ਸਾਰਾ ਦਿਨ ਹੀ ਮਿਲਣਾ ਚਾਹੀਦਾ ਇੱਕ ਕੈਂਪ ਲਈ, ਇਹ ਸਮਾਂ ਥੋੜਾ ਜਿਹਾ ਘੱਟ ਹੈ।
ਵੈਸੇ ਕਿੱਦਾਂ ਰੁਝਾਨ ਕਿੱਦਾਂ ਲੋਕਾਂ ਦਾ ਜੀ?
ਰੁਝਾਨ ਲੋਕਾਂ ਦਾ ਵਧੀਆ ਦੀ ਉਤਸ਼ਾਹ ਹੈ। ਅਸੀਂ ਘਰ ਘਰ ਜਾ ਕੇ ਵਾਰਡ ਵਾਈ ਕਹਿ ਕੇ ਵੀ ਆਏ ਆ ਸਭ ਨੂੰ ਵੀ ਇਹ ਕੈਂਪ ਤੇ ਪਹੁੰਚੋ ਤੇ ਇਹਦਾ ਲਾਭ ਲਓ।
ਲਾਭ ਹੋਰ ਮਿਲ ਰਿਹਾ ਲੋਕਾਂ ਨੂੰ ਜੀ?
ਹਾਂਜੀ ਹਾਂਜੀ, ਲਾਭ ਮਿਲ ਰਿਹਾ ਜੀ। ਇੱਥੇ ਸਾਰੇ ਬੈਠੇ ਬਿਠਾਏ ਸਾਰਾ ਕੰਮ ਹੋ ਰਿਹਾ।
ਠੀਕ ਹੈ ਜੀ।
ਲੋਕਾਂ ਲਈ ਬਹੁਤ ਫਾਇਦੇਮੰਦ ਹੈ ਵੀ ਅਸੀਂ ਕਹਿੰਦੇ ਹਾਂ ਵੀ ਵੋਟਾਂ ਬਣਨ, ਨੀਲੇ ਕਾਰਡ ਉਹਨਾਂ ਦੇ ਬਣਨ।
ਕਿੰਨਾ ਕੁ ਲੋਕਾਂ ਦੇ ਉਤਸ਼ਾਹ ਜੀ ਇਸ ਦਾ?
ਵੀ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਵੀ ਸਾ- ਸਾਡਾ ਸਾਥ ਦਿੱਤਾ ਉਹਨਾਂ ਨੇ ਲੋਕਾਂ ਨੇ। ਜਿੰਨਾ ਕੁ ਅਸੀਂ ਫੋਨ ਫੋਨ ਕੀਤੇ ਸੀ ਲੋਕਾਂ ਦੀ ਹੈਲਪ ਕਰ, ਅਸੀਂ ਜਿੰਨਾ ਸਾਡੇ ਕੋਲ ਹੋ ਸਕਦਾ ਹੈ, ਅਸੀਂ ਜ਼ਰੂਰ ਉਹਨਾਂ ਦੀ ਹੈਲਪ ਕਰਾਂਗੇ।
ਠੀਕ ਹੈ ਜੀ।
ਚਾਹੀਦੀ ਨਹੀਂ ਸਰਕਾਰ ਨੂੰ?
ਇਹ ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇੱਥੇ ਸਾਡੇ ਜਗਰਾਉਂ ਦੇ ਐਮਐਲਏ ਸਾਹਿਬ ਸਰਬਜੀਤ ਕੌਰ ਮਾਣੂਕੇ ਵੱਲੋਂ ਉਹਨਾਂ ਦੀ ਯੋਗ ਅਗਵਾਈ ਹੇਠ ਸਾਡੇ ਨਗਰ ਕੌਂਸਲ ਦੇ ਕਾਰਜਕਾਰੀ ਪ੍ਰਧਾਨ ਅਮਰਜੀਤ ਸਿੰਘ ਮਾਲਵਾ, ਸਾਡੇ ਸਮੂਹ ਕੌਂਸਲਰਾਂ ਵੱਲੋਂ ਇਹ ਬੜਾ ਸਹਿਯੋਗ ਦਿੱਤਾ ਜਾ ਰਿਹਾ ਤੇ ਲੋਕਾਂ ਨੂੰ ਵੀ, ਜਿਹੜੇ ਪਬਲਿਕ ਆ ਉਹਨਾਂ ਨੂੰ ਵੀ ਬੜੀ ਵੱਡੀ ਸਹੂਲਤ ਆ ਇਹ। ਦੇਖੋ ਜੀ, ਇਹ ਸਰਕਾਰ ਆਪ ਘਰ ਦੇ ਦੁਆਰ ਕਹਿ ਲਓ ਤੁਸੀਂ ਵੀ ਘਰੇ ਜਾ ਕੇ ਕੰਮ ਕਰਨ ਵਾਲੀ ਗੱਲ ਹੈ ਜੀ। ਹੁਣ ਤੇ ਇਹਦਾ ਦੇਖੋ ਕੋਈ ਇੰਤਕਾਲ ਨਹੀਂ ਹੋਇਆ, ਹੋਰ ਨਹੀਂ ਹੋਇਆ, ਲੋਕ ਖੱਜਲ ਖੁਆਰ ਹੋ ਰਹੇ ਸੀ।
ਮੌਕੇ ਤੇ ਕੀਤਾ ਜਾ ਰਿਹਾ ਕੰਮ ਅੱਜ ਕੋਈ?
ਪਟਵਾਰੀ ਬੈਠੇ ਮੌਕੇ ਤੇ, ਉਹ ਮਤਲਬ ਕਾਗਜ਼ ਪੱਤਰ ਲੈ ਰਹੇ ਆ, ਕਰਨਗੇ, ਜਿਵੇਂ ਰਾਸ਼ਨ ਕਾਰਡ ਹੋ ਗਏ, ਠੀਕ ਹੈ ਜੀ, ਕਿਸੇ ਦਾ ਜਨਮ ਸਰਟੀਫਿਕੇਟ ਆ, ਕਿਸੇ ਦਾ ਜਾਤੀ ਸਰਟੀਫਿਕੇਟ ਆ, ਕੋਈ ਬਿਜਲੀ ਦਾ ਰੌਲਾ ਕਿਸੇ ਦਾ, ਯਾਨੀ ਤਕਰੀਬਨ ਸਾਰੇ ਮਹਿਕਮੇ ਇੱਥੇ ਬੈਠੇ।
ਅੱਗੇ ਤੋਂ ਵੀ ਕੈਂਪ ਲੱਗਣੇ ਚਾਹੀਦੇ ਕਿ ਨਹੀਂ ਇਹੋ ਜਿਹੇ?
ਇਹ ਤਾਂ ਜੀ ਮੈਂ ਤਾਂ ਇਹ ਸਰਕਾਰ ਨੂੰ ਅਪੀਲ ਕਰਦਾ ਵੀ ਹਰ ਛੇ ਮਹੀਨੇ ਬਾਅਦ, ਹਾਂ ਇਹ ਹੋ ਸਕਦਾ ਵੀ ਇਕੱਲੇ ਇਕੱਲੇ ਵਾਰਡ 'ਚ ਨਾ ਲਾਉਣ, ਜਿਵੇਂ ਨੇੜੇ ਨੇੜੇ ਚਾਰ ਪੰਜ ਵਾਰਡ ਇਕੱਠੇ ਕਰਕੇ ਇੱਕ ਜਗ੍ਹਾ ਕੈਂਪ ਲੱਗ ਜਾ ਕਰੇ, ਛੇ ਮਹੀਨੇ ਬਾਅਦ ਕੈਂਪ ਲੱਗਣੇ ਚਾਹੀਦਾ। ਬਹੁਤ ਅਸੀਂ ਇਹਨੂੰ ਸਲਾਹੁਤਾ ਕਰਦੇ ਹਾਂ ਇਸ ਕੰਮ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਵੇਂ ਇੱਕ ਮੈਨੀਫੈਸਟੋ ਵਿੱਚ ਜਿੰਨੇ ਕੇ ਵਾਅਦੇ ਕੀਤੇ ਆ, ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਦਿਨੋਂ ਦਿਨ ਉਹ ਪੂਰੇ ਹੁੰਦੇ ਜਾ ਰਹੇ ਆ। ਜਿਹੜਾ ਅਸੀਂ ਅੱਜ ਕੈਂਪ ਲਾਇਆ, ਇਹ ਮੈਨੀਫੈਸਟੋ ਦਾ ਹਿੱਸਾ ਨਹੀਂ ਸੀ, ਫਿਰ ਵੀ ਤੁਸੀਂ ਦੇਖੋ ਕਿ ਭਗਵੰਤ ਸਿੰਘ ਮਾਨ ਉਹ ਇਹ ਕਹਿੰਦੇ ਕਿ ਜਿਹੜੇ ਪੰਜਾਬ ਦੇ ਜਿੰਨੇ ਨਾਗਰਿਕ ਆ, ਉਹ ਮੇਰੇ ਪਰਿਵਾਰ ਦਾ ਇੱਕ ਹਿੱਸਾ ਵਾ ਤੇ ਇਹਨਾਂ ਨੂੰ ਕਦੀ ਖੱਜਲ ਖੁਆਰੀ ਨਾ ਹੋਵੇ। ਇਦਾਂ ਦੇ ਕੈਂਪ ਲਗਵਾ ਕੇ ਉਹ ਲੋਕਾਂ ਦੇ ਜਿਹੜੇ ਘਰ ਘਰ ਜਾ ਕੇ ਕੰਮ ਕਰਵਾ ਰਹੇ ਨੇ। ਦੂਜੀ ਗੱਲ ਕਿ ਸਾਡੀ ਜਿਹੜੀ ਸਰਕਾਰ ਆ, ਉਹਨਾਂ ਦੀ ਕਾਂਗਰਸ ਅਕਾਲੀ ਵਾਂਗੂ ਸਿਰਫ ਲਾਰੇ ਨਹੀਂਗੇ, ਇੱਕ ਮੈਨੀਫੈਸਟੋ ਵਿੱਚ ਲੋਲੀਪੌਪ ਨਹੀਂ ਦਿੱਤੇ ਜਾਂਦੇ। ਅਸੀਂ ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ। ਸਾਡੀ ਸਰਕਾਰ ਨੇ ਅੱਜ ਕੈਂਪ ਲਾਇਆ, ਵਾਰਡ ਨੰਬਰ ਤੇਰਾਂ ਦੇ ਵਿੱਚ ਅੱਜ ਕੈਂਪ ਲੱਗਿਆ ਹੋਇਆ ਵਾ। ਤੁਸੀਂ ਦੇਖ ਰਹੇ ਹੋ ਕਿ ਇੱਦਾਂ ਹੌਲੀ ਹੌਲੀ ਕਰਕੇ ਇੱਕ ਨੰਬਰ ਤੋਂ ਲੈ ਕੇ ਜਿਵੇਂ ਅੱਠ ਨੰਬਰ ਤੱਕ ਕੱਲ੍ਹ ਲੱਗਿਆ, ਅੱਜ ਤੇਰਾਂ ਨੰਬਰ ਤੋਂ ਲੈ ਕੇ ਅਠਾਰਾਂ ਨੰਬਰ ਤੱਕ ਲੱਗ ਰਿਹਾ ਵਾ। ਕੱਲ੍ਹ ਬਾਕੀ ਵਾਰਡਾਂ ਤੋਂ ਲਾਉਣ ਤੋਂ ਬਾਅਦ ਸੋਮਵਾਰ ਤੋਂ ਪਿੰਡਾਂ ਵਿੱਚ ਜਾ ਰਹੇ ਆ। ਇਹ ਪੂਰੇ ਪੰਜਾਬ ਦੇ ਵਿੱਚ ਇਹ ਕੈਂਪ ਚੱਲ ਰਹੇ ਨੇ। ਇਹ ਚੌਵੀ ਤਰੀਕ ਤੱਕ ਕੈਂਪ ਚੱਲਣੇ ਨੇ ਤੇ ਉਸ ਤੋਂ ਬਾਅਦ ਸੀਐਮ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਸਾਲ ਦੇ ਵਿੱਚ ਘੱਟੋ ਘੱਟ ਦੋ ਜਾਂ ਤਿੰਨ ਵਾਰੀ ਇਸ ਤਰ੍ਹਾਂ ਕੈਂਪ ਲਵਾਇਆ ਕਰਾਂਗੇ, ਜਿਹਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ ਤੇ ਲੋਕਾਂ ਦੇ ਕੰਮ ਜਿਹੜੇ ਉਹ ਘਰੇ ਬੈਠੇ ਹੋਣ।
ਕੰਮ ਬਾਕੀ।
ਅੱਜ ਮੈਨੂੰ ਬਹੁਤ ਹੀ ਆਨੰਦ ਆ ਰਿਹਾ ਹੈ, ਜਾਣੀ ਮੈਂ ਦੇਖਦਾ ਕਈ ਵਾਰੀ ਮਹਿਕਮਿਆਂ ਦੇ ਵਿੱਚ ਜਾ ਕੇ ਖੱਜਲ ਖੁਆਰੀ ਹੁੰਦੀ ਹੈ, ਪਰ ਉਹ ਸਾਰਿਆਂ ਨੂੰ ਦੂਰ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਇਹ ਉਪਰਾਲਾ ਹੈ ਵੀ ਸਰਕਾਰ ਤੁਹਾਡੇ ਦੁਆਰ, ਹਨਾ, ਵਾਕਈ ਉਹ ਅੱਜ ਜਿਵੇਂ ਕਥਨੀ ਤੇ ਕਰਨੀ ਮੈਨੂੰ ਸਹੀ ਲੱਗੀ ਹੈ। ਮੈਂ ਤਾਂ ਇਹੀ ਚਾਹੁੰਦਾ ਹੁੰਦਾ ਕਿ ਜੇ ਕੋਈ ਚੰਗਾ ਕੰਮ ਹੁੰਦਾ, ਉਹਨੂੰ ਜ਼ਰੂਰ ਹਾਈਲਾਈਟ ਕੀਤਾ ਜਾਵੇ, ਜਿਵੇਂ ਤੁਸੀਂ ਕਰ ਰਹੇ ਹੋ। ਤਾਂ ਮੈਨੂੰ ਵਧੀਆ ਲੱਗ ਰਿਹਾ, ਮੇਰਾ ਮਨ ਇੱਥੇ ਖੁਸ਼ ਹੈ। ਜੇ ਕੋਈ ਜ਼ਰੂਰਤਮੰਦ ਪਹੁੰਚਦਾ, ਮੈਂ ਉਹਨੂੰ ਗਾਈਡ ਕਰ ਰਿਹਾ ਹੈਗਾ ਵੀ ਇਸ ਜਗ੍ਹਾ।
ਵਰਮਾ ਜੀ, ਵਾਕਈ ਕੰਮ ਹੋ ਰਹੇ ਆ ਜੀ?
ਹਾਂ, ਕੰਮ ਹੋ ਰਿਹਾ। ਮੈਂ ਹੁਣੇ ਹੁਣੇ ਇੱਕ ਬਾਈਟ ਕੀਤੀ ਸੀਗੀ ਤੇ ਉਹਦਾ ਮੌਤ ਦਾ ਜਨਮ ਵਾਲਾ ਸਰਟੀਫਿਕੇਟ ਹੁਣੇ ਹੁਣੇ ਸੁਬਾਹ ਅਪਲਾਈ ਕੀਤਾ ਤੇ ਉਹਨੂੰ ਮਿਲ ਵੀ ਗਿਆ। ਉਹ ਮੇਰੇ ਕੋਲੇ ਖੁਦ ਆਇਆ ਵੀ ਆਹ ਦੇਖ ਲਓ ਸਰ, ਮੈਨੂੰ ਮਿਲਿਆ ਹੈਗਾ। ਤੇ ਇਹ ਕੰਮ ਹੋ ਰਹੇ ਆ ਜੀ। ਤੇ ਹੌਲੀ ਹੌਲੀ ਜਿਹੜੀਆਂ ਕੋਈ ਮਾੜੀਆਂ ਮੋਟੀਆਂ ਉਣਤਾਈਆਂ ਜਿਹਨੂੰ ਕਹਿੰਦੇ ਆ ਰਹਿ ਗਈਆਂ, ਉਹ ਜੇ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਸਰਕਾਰ ਨੂੰ ਵੀ ਇਹ ਕੈਂਪ ਨੂੰ ਦੋ ਤਿੰਨ ਮਹੀਨੇ ਬਾਅਦ ਜ਼ਰੂਰ ਲਗਾਉਂਦੇ ਰਹਿਣ। ਅਜੇ ਕਈਆਂ ਨੂੰ ਨਹੀਂ ਪਤਾ ਹੁੰਦਾ ਤੇ ਇਸ ਕਰਕੇ ਜ਼ਰੂਰੀ ਹੈ ਜੀ।
ਠੀਕ ਹੈ।
ਬਹੁਤ ਬਹੁਤ ਧੰਨਵਾਦ।
ਸੱਭਰਵਾਲ ਸਾਹਿਬ, ਜਿਹੜਾ ਕੈਂਪ ਲੱਗੇ ਹੋਏ ਆ, ਲੱਗ ਰਹੇ ਆ, ਕਿੰਨਾ ਕੁ ਰੁਝਾਨ ਆ ਤੇ ਕੀ ਇਹਦੇ ਬਾਰੇ ਤੁਸੀਂ ਕਹਿਣਾ?
ਬਹੁਤ ਵਧੀਆ ਰੁਝਾਨ ਹੈ ਜੀ। ਪਬਲਿਕ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਹੈ, ਜਿਹੜੇ ਲੋਕਾਂ ਦੇ ਨੀਲੇ ਕਾਰਡ ਕੱਟੇ ਗਏ ਸੀਗੇ, ਉਹ ਲੋਕਾਂ ਦੇ ਅਸੀਂ ਘਰ ਘਰ ਜਾ ਕੇ ਟੈਲੀਫੋਨ ਕੀਤੇ, ਟੈਲੀਫੋਨ ਕਰਕੇ ਉਹਨਾਂ ਦੇ ਫਾਰਮ ਤੱਕ ਭਰ ਕੇ ਅਸੀਂ ਇੱਥੇ ਜਮ੍ਹਾਂ ਕਰਾ ਰਹੇ ਹਾਂ। ਲੋਕਾਂ ਨੂੰ ਟੈਲੀਫੋਨ ਕਰਕੇ ਇੱਥੇ ਸੱਦਿਆ ਵਾ। ਤੇ ਹੋਰ ਜਿਹੜੇ ਕੋਈ ਹੋਰ ਕਿਸੇ ਦੀ ਪੈਨਸ਼ਨ ਦਾ ਕੰਮ ਹੈ, ਵਿਧਵਾ ਪੈਨਸ਼ਨ ਦਾ ਕੰਮ ਹੈ ਜਾਂ ਕੋਈ ਬੁਢਾਪਾ ਪੈਨਸ਼ਨ ਦਾ ਕੰਮ ਹੈ, ਜਿੰਨੇ ਵੀ ਸਰਕਾਰੀ ਅਦਾਰਿਆਂ ਦੇ ਕੰਮ ਹੈ, ਚਾਹੇ ਕਿਸੇ ਦਾ ਕੋਈ ਸੀਵਰੇਜ ਦਾ, ਵਾਟਰ ਸਪਲਾਈ ਦਾ, ਬਿੱਲਾਂ ਦਾ ਕੋਈ ਕੰਮ ਹੈ, ਬੜੇ ਵਧੀਆ ਤਰੀਕੇ ਦੇ ਨਾਲ ਇੱਥੇ ਸਰਕਾਰੀ ਅਦਾਰਿਆਂ ਦੇ ਅਲੱਗ-ਅਲੱਗ ਤੌਰ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਕੰਮ ਚੱਲ ਰਿਹਾ।
ਕੋਈ ਮੁਸ਼ਕਲ ਵੀ ਆ ਰਹੀ ਹੈ ਜੀ?
ਮੁਸ਼ਕਲ ਕਿਸੇ ਕਿਸਮ ਦੀ ਨਹੀਂ, ਸਿਰਫ ਇੱਥੇ ਜਿਹੜਾ ਆਧਾਰ ਕਾਰਡ ਦਾ ਕਿਸੇ ਨੇ ਅਪਡੇਟ ਕਰਾਉਣਾ, ਮੈਂ ਉਹ ਇੱਥੇ ਇਹਨਾਂ ਕੋਲੇ ਸਾਧਨ ਨਹੀਂ ਹੈਗਾ। ਉਹ ਕਹਿ ਰਹੇ ਆ ਵੀ ਉੱਥੇ ਮਿਊਨਿਸਪਲ ਕਮੇਟੀ ਜਾ ਕੇ ਸੇਵਾ ਕੇਂਦਰ ਚੋਂ।
ਜਿਹੜੇ ਜਿਹੜਾ ਕੈਂਪ ਲੱਗਿਆ ਇਹਦੇ ਕਿਹਦੇ ਬਾਰੇ, ਕੈਂਪ ਹੋਰ ਵੀ ਲੱਗਣੇ ਚਾਹੀਦੇ, ਲੱਗਦੇ ਰਹਿਣੇ ਚਾਹੀਦੇ ਜੀ?
ਲੱਗਦੇ ਰਹਿਣੇ ਚਾਹੀਦੇ ਆ ਜੀ। ਇਹ ਤਾਂ ਦੇਖੋ ਸਰਕਾਰ ਨੇ ਵਧੀਆ ਕੰਮ ਕੀਤਾ, ਸ਼ਲਾਘਾਯੋਗ ਕੰਮ ਹੈ। ਬਾਕੀ ਜਿਹੜੇ ਸਾਡੇ ਇੱਥੇ ਐਮਐਲਏ ਸਾਹਿਬ ਹੈ, ਉਹਨਾਂ ਨੇ ਬਕਾਇਦਾ ਸਾਨੂੰ ਟੈਲੀਫੋਨ ਕਰਕੇ ਐਸਡੀਐਮ ਸਾਹਿਬ ਦੀ ਮੀਟਿੰਗ 'ਚ ਵੀ ਬੁਲਾਇਆ ਸੀਗਾ। ਉੱਥੇ ਸਾਨੂੰ ਉਹਨਾਂ ਨੇ ਕਿਹਾ ਵੀ ਆ ਤੁਸੀਂ ਆਪਦੇ ਆਪਦੇ ਵਾਰਡਾਂ ਦੇ ਵਿੱਚ ਵੀ ਇਹ ਕੈਂਪ ਲਗਾਓ, ਇੱਥੇ ਅਸੀਂ ਵੱਧ ਚੜ੍ਹ ਕੇ ਆਪਦਾ ਸਾਰਾ ਪਰਿਵਾਰ ਲੱਗੇ ਵੀ ਇੱਥੇ ਸੇਵਾ ਕਰ ਰਹੇ ਹਾਂ।
ਠੀਕ ਹੈ ਜੀ।
ਸਰਕਾਰ, ਆਪ ਦੀ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਵੀ ਆਪ ਸਰਕਾਰ ਆਪਕੇ ਦੁਆਰ, ਠੀਕ ਹੈ, ਸਾਰਾ ਕੈਂਪ ਲਾਇਆ ਗਿਆ। ਹਰ ਬਹੁਤ ਫਾਇਦਾ ਪਹੁੰਚ ਰਿਹਾ ਤਾਂ ਲੋਕਾਂ ਨੂੰ ਵੀ ਚਾਹੀਦਾ ਵੱਧ ਤੋਂ ਵੱਧ ਫਾਇਦਾ ਲੈਣ।
ਆਮ ਲੋਕਾਂ ਨੂੰ ਫਾਇਦਾ ਪਹੁੰਚ ਰਿਹਾ ਇਸ ਚੀਜ਼ ਦਾ?
ਹਰ ਚੀਜ਼ ਦੀ ਫੈਸਿਲਿਟੀ ਆ, ਘਰ ਆ ਕੇ ਕੰਮ ਹੋ ਰਹੇ ਆ, ਸਾਹਮਣੇ ਦਫ਼ਤਰ ਦੇ ਖੱਜਲ ਖੁਆਰ ਹੋਣ ਨਾਲੋਂ ਬਹੁਤ ਵਧੀਆ। ਅਸੀਂ ਤਾਂ ਆਪਣੀ ਐਮਐਲਏ ਸਾਹਿਬ ਮਾਣੂਕੇ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਇਹਦੇ ਨਾਲ ਦਫ਼ਤਰਾਂ ਦੀ ਖੱਜਲ ਖੁਆਰੀ ਚੱਕੀ ਜਾਊ ਫਿਰ?
ਬਹੁਤ ਚੱਕੀ ਜਾਊ ਜੀ, ਬੜੇ ਕੰਮ ਹੋਣਗੇ ਸਾਰੇ ਜੀ।
ਠੀਕ।
ਬਹੁਤ ਕੰਮ ਕਰ ਰਹੀ ਸਰਕਾਰ ਆਪਣੀ।
ਠੀਕ ਹੈ ਜੀ।